ਇੰਡੀਆ ਗੱਠਜੋੜ ਨੂੰ ਲੈ ਕੇ ਪੰਜਾਬ ਦੇ ਕਾਂਗਰਸ ਦੇ ਲੀਡਰ ਪਹਿਲਾਂ ਹੀ ਕਹਿ ਚੁੱਕੇ ਕਿ ਪੰਜਾਬ ਦੇ ਵਿੱਚ ਇਹ ਗੱਠਜੋੜ ਮਨਜ਼ੂਰ ਨਹੀਂ ਹੈ ਤੇ ਹੁਣ ਸਾਬਕਾ ਮੰਤਰੀ bharat bhushan ashu, ਜਿਨ੍ਹਾਂ ਦੇ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਚੱਲ ਰਿਹਾ, ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਅਗਰ ਪੰਜਾਬ ਦੇ ਵਿੱਚ ਇੰਡੀਆ ਗੱਠਜੋੜ ਹੁੰਦਾ ਤਾਂ ਇਹਦੇ ਨਾਲੋਂ ਚੰਗਾ ਇਹ ਹੋਊਗਾ ਕਿ ਉਹ ਘਰ ਬੈਠ ਜਾਣ, ਸਿਆਸਤ ਤੋਂ ਕਿਨਾਰਾ ਕਰਨ ਦਾ ਰਾਸਤਾ ਚੁਣ ਸਕਦੇ ਨੇ bharat bhushan ashu। ਵੱਡੀ ਟਿੱਪਣੀ ਆ ਕਿ ਅਗਰ ਗੱਠਜੋੜ ਹੁੰਦਾ ਤਾਂ bharat bhushan ashu ਘਰ ਬੈਠ ਸਕਦੇ ਨੇ, ਕਾਂਗਰਸ ਪਾਰਟੀ ਤੋਂ ਕਿਨਾਰਾ ਕਰ ਸਕਦੇ ਨੇ ਤੇ ਘਰ ਹੀ ਰਹਿਣਗੇ, ਸਿਆਸਤ ਨੂੰ ਤੋਬਾ ਤੋਬਾ ਕਹਿ ਦੇਣਗੇ, ਫਤਿਹ ਸਾਂਝੀ ਕਰ ਦੇਣਗੇ। ਇਹ ਟਿੱਪਣੀ ਆਈ ਹੈ bharat bhushan ashu ਦੀ। ਜਿਸ ਤਰ੍ਹਾਂ ਸੰਭਾਵਨਾਵਾਂ ਚੱਲ ਰਹੀਆਂ ਕਿ ਇੰਡੀਆ ਗੱਠਜੋੜ ਜੇ ਸਿਰੇ ਲੱਗ ਜਾਂਦਾ ਤੇ ਫਿਰ ਪੰਜਾਬ ਦੇ ਵਿੱਚ aam aadmi party ਤੇ ਕਾਂਗਰਸ ਪਾਰਟੀ ਦਾ ਵੀ ਗੱਠਜੋੜ ਹੋਣਾ ਲਾਜ਼ਮੀ ਆ। ਲੇਕਿਨ ਹੁਣ ਇਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਪਹਿਲਾਂ ਤੇ ਕਿਹਾ ਸੀ ਕਿ ਮਨਜ਼ੂਰ ਨਹੀਂ, ਲੇਕਿਨ ਹੁਣ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਗਰ ਗੱਠਜੋੜ ਹੁੰਦਾ ਤੇ ਇਹਦੇ ਨਾਲੋਂ ਚੰਗਾ ਕਿ ਘਰ ਹੀ ਬੈਠ ਜਾਓ, ਸਿਆਸਤ ਛੱਡਣੀ ਹੀ ਠੀਕ ਆ। bharat bhushan ashu ਉਹਨਾਂ ਦੀ ਇੱਕ ਸਟੇਟਮੈਂਟ ਆਈ ਆ, ਦੋ ਟੁੱਕ ਦੇ ਵਿੱਚ ਉਹਨਾਂ ਜਵਾਬ ਦੇ ਦਿੱਤਾ ਹੈਗਾ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨ ਨਾਲੋਂ ਤੇ ਚੰਗਾ ਹੋਏਗਾ ਕਿ ਘਰ ਬੈਠ ਜਾਓ, ਗੱਠਜੋੜ ਦੇ ਨਾਲ ਪਾਰਟੀ ਦਾ ਨੁਕਸਾਨ ਹੋਏਗਾ। ਪੰਜਾਬ 'ਚ ਇੰਡੀਆ ਗੱਠਜੋੜ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਜਿਹੜੀ ਬਗਾਵਤ ਆ ਉਹ ਸਾਹਮਣੇ ਆ ਰਹੀ ਆ। ਬਹੁਤ ਸਾਰੇ ਲੀਡਰ ਕਹਿ ਚੁੱਕੇ ਨੇ ਕਿ ਉਹ ਗੱਠਜੋੜ ਦੇ ਹੱਕ ਵਿੱਚ ਨਹੀਂ ਆ ਤੇ ਇਸ ਦੇ ਚੱਲਦਿਆਂ ਹੀ ਸਾਬਕਾ ਮੰਤਰੀ bharat bhushan ashu ਨੇ ਵੀ ਆਪਣਾ ਪੱਖ ਰੱਖ ਦਿੱਤਾ। ਉਹਨਾਂ ਕਿਹਾ ਕਿ ਇੰਡੀਆ ਗੱਠਜੋੜ ਦਾ ਪੰਜਾਬ ਦੇ ਵਿੱਚ ਭਵਿੱਖ ਨਹੀਂ ਆ, ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਨ ਨਾਲੋਂ ਤੇ ਚੰਗਾ ਹੋਊਗਾ ਕਿ ਉਹ ਘਰ ਹੀ ਬੈਠ ਜਾਣ। ਅਗਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਕਾਂਗਰਸ ਪਾਰਟੀ ਦਾ ਗੱਠਜੋੜ ਹੁੰਦਾ ਤੇ ਉਹ ਗੱਠਜੋੜ ਦੇ ਨਾਲ ਨਹੀਂ ਚੱਲ ਸਕਦੇ, ਦੂਜਾ ਉਹ ਘਰ ਬੈਠ ਜਾਣਗੇ ਤੇ ਤੀਜਾ ਇਸ ਗੱਠਜੋੜ ਦੇ ਨਾਲ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ। bharat bhushan ashu ਪੰਜਾਬ ਵਿੱਚ ਪਿਛਲੇ 2 ਸਾਲ ਤੋਂ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਧੜਾ ਧੜ ਮੁਕੱਦਮੇ ਦਰਜ ਕਰਨ ਵਿੱਚ ਲੱਗੀ ਹੋਈ ਹੈ। ਜੋ ਵੀ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਉਸ ਤੇ ਕੋਈ ਨਾ ਕੋਈ ਪਰਚਾ ਦਰਜ ਕੀਤਾ ਜਾ ਰਿਹਾ ਤੇ ਜਿਸ ਤਰ੍ਹਾਂ ਕੇਂਦਰ ਵਿੱਚ ਭਾਰਤੀ ਜਨਤਾ ਪਾਰਟੀ ਧੱਕੇਸ਼ਾਹੀ ਕਰ ਰਹੀ ਆ, ਉਸੇ ਤਰ੍ਹਾਂ ਹੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਤਾਨਾਸ਼ਾਹੀ ਆ, ਧੱਕੇਸ਼ਾਹੀ ਕਰ ਰਹੀ ਆ। ਆਸ਼ੂ ਨੇ ਵੀ ਕਿਹਾ ਕਿ ਉਹਨਾਂ ਨੇ ਹਾਈ ਕਮਾਂਡ ਨੂੰ ਪੰਜਾਬ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਸੀਨੀਅਰ ਲੀਡਰਸ਼ਿਪ ਦਾ ਸੰਦੇਸ਼ ਸੁਣਾਇਆ। ਜਦੀ ਫਿਰ ਵੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਹੁੰਦਾ ਤਾਂ ਬਾਕੀ ਤੇ ਕਿਸੇ ਬਾਰੇ ਉਹ ਕੁਝ ਕਹਿ ਨਹੀਂ ਸਕਦੇ, ਲੇਕਿਨ ਉਹ ਇਸ ਗੱਠਜੋੜ ਦੇ ਨਾਲ ਨਹੀਂ ਚੱਲ ਪਾਉਣਗੇ। ਕਾਂਗਰਸ ਛੱਡਣ ਜਾਂ ਬਗਾਵਤ ਕਰਨ ਦੇ ਸਵਾਲ ਦੇ ਵਿੱਚ bharat bhushan ashu ਨੇ ਕਿਹਾ ਕਿ ਪਾਰਟੀ ਨੂੰ ਛੱਡਣਾ ਤੇ ਹਾਲੇ ਦੂਰ ਦੀ ਗੱਲ ਹੈ, ਲੇਕਿਨ ਪ੍ਰਦੇਸ਼ ਦੀ ਲੀਡਰਸ਼ਿਪ ਨੇ ਪਾਰਟੀ ਨੂੰ ਜੋ ਸੁਝਾਅ ਲੈ ਰਹੀ ਹੈ ਉਹਦੇ ਮੁਤਾਬਿਕ ਅਗਰ ਗੱਠਜੋੜ ਹੁੰਦਾ ਤਾਂ ਪਾਰਟੀ ਦਾ ਨੁਕਸਾਨ ਹੋਏਗਾ। ਪਾਰਟੀ ਨੂੰ ਸਮਝਾਇਆ ਜਾਵੇਗਾ ਕਿ ਗੱਠਜੋੜ ਦਾ ਕੋਈ ਲੰਮਾ ਸਫ਼ਰ ਨਹੀਂ ਆ। bharat bhushan ashu ਨੇ ਇਹ ਵੀ ਕਿਹਾ ਕਿ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਨੇ, ਲੇਕਿਨ ਹਾਲੇ ਤੱਕ ਕਿਸੇ ਵੀ ਕੋਈ ਤਰ੍ਹਾਂ ਦਾ ਜੇ ਸਟੇਟ ਯੂਨਿਟ ਨੂੰ ਸੰਦੇਸ਼ ਹਾਈ ਕਮਾਂਡ ਦਾ ਨਹੀਂ ਪਹੁੰਚਿਆ। ਲੇਕਿਨ ਪੰਜਾਬ ਵਿੱਚ ਵਰਕਰ aam aadmi party ਦੇ ਸਰਕਾਰ ਦੇ ਧੱਕੇਸ਼ਾਹੀ ਦੇ ਖਿਲਾਫ ਸੀਨੀਅਰ ਨੇਤਾਵਾਂ ਦਾ ਪੂਰਾ ਸਾਥ ਦੇ ਰਹੇ ਨੇ ਤੇ ਅਗਰ ਇਸ ਮਸਲੇ ਦੇ ਵਿੱਚ ਗੱਠਜੋੜ ਹੋ ਜਾਂਦਾ ਤੇ ਲਾਜ਼ਮੀ ਤੌਰ ਤੇ ਜਿੱਥੇ ਲੀਡਰਸ਼ਿਪ ਦਾ ਦਿਲ ਟੁੱਟੇਗਾ, ਉੱਥੇ ਆਮ ਵਰਕਰਾਂ ਦਾ ਵੀ ਦਿਲ ਟੁੱਟੂਗਾ। bharat bhushan ashu ਨੇ ਇਹ ਵੀ ਕਿਹਾ ਕਿ ਇੰਡੀਆ ਗੱਠਜੋੜ ਦੀ ਆਖਰੀ ਮੀਟਿੰਗ ਦੇ ਵਿੱਚ ਸੰਸਦਾਂ ਦੇ ਨਾਲ ਜਿਹੜੀ ਸਟੇਟ ਲੀਡਰਸ਼ਿਪ ਦੀ ਬੈਠਕ ਮੌਜੂਦ ਰਹੀ ਆ, ਇਸ ਬੈਠਕ ਵਿੱਚ ਸੰਸਦ ਵੀ ਸਟੇਟ ਲੀਡਰਸ਼ਿਪ ਦੇ ਕਈ ਮੁੱਦਿਆਂ ਦਾ ਸਮਰਥਨ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਜਦੋਂ aam aadmi party ਦੇ ਨਾਲ ਸਮਝੌਤੇ ਦੀ ਗੱਲ ਚੱਲਦੀ ਆ ਤੇ ਵਰਕਰ ਬੁਰੀ ਤਰ੍ਹਾਂ ਉਸ ਤੇ ਆਪਣੀ ਪ੍ਰਤੀਕਿਰਿਆ ਦਿੰਦੇ ਨੇ। ਬਾਕੀ ਸਮੇਂ ਆਉਣ ਤੇ ਹਾਲਾਤ ਮੁਤਾਬਕ ਫੈਸਲਾ ਲਿਆ ਜਾਏਗਾ, ਪਰ ਹਾਲੇ ਕਾਫੀ ਸਮਾਂ। ਲੇਕਿਨ ਜਿਹੜੇ ਹੁਣ ਤੱਕ bharat bhushan ashu ਦੀ ਟਿੱਪਣੀ ਆਈ ਹੈ, ਉਹਨਾਂ ਨੇ ਕਹਿ ਦਿੱਤਾ ਹੈਗਾ ਕਿ ਪੰਜਾਬ ਵਿੱਚ ਇੰਡੀਆ ਗੱਠਜੋੜ ਦਾ ਕੋਈ ਭਵਿੱਖ ਨਹੀਂ ਹੈ। ਜੇ ਗੱਠਜੋੜ ਹੋ ਜਾਂਦਾ ਹੈਗਾ, aam aadmi party ਦੇ ਨਾਲ ਚੱਲਣ ਦੀ ਬਜਾਏ ਉਹਨਾਂ ਵਾਸਤੇ ਘਰ ਬੈਠਣਾ ਹੀ ਠੀਕ ਰਹੇਗਾ, ਮੁਨਾਸਬ ਹੋਏਗਾ। bharat bhushan ashu ਦੇ ਖਿਲਾਫ ਪੰਜਾਬ ਵਿਜੀਲੈਂਸ ਬਿਊਰੋ ਨੇ ਮੁਕੱਦਮਾ ਦਰਜ ਕੀਤਾ ਆ। ਉਹਨਾਂ ਨੂੰ ਕਈ ਮਹੀਨੇ ਜੇਲ੍ਹ ਕੱਟਣੀ ਪਈ ਹੈ, ਅੱਜ ਕੱਲ੍ਹ ਜ਼ਮਾਨਤ ਤੇ ਨੇ। ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਨੇ ਜਿਨ੍ਹਾਂ ਦੇ ਖਿਲਾਫ ਵਿਜੀਲੈਂਸ ਦੇ ਮੁਕੱਦਮੇ ਚੱਲ ਰਹੇ ਨੇ, ਕਈ ਜੇਲ੍ਹ ਚੋਂ ਜ਼ਮਾਨਤ ਤੇ ਬਾਹਰ ਆਏ ਨੇ ਤੇ ਕਈ ਹਾਲੇ ਵੀ ਅੰਦਰ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਉਹਨਾਂ ਦੇ ਨਾਲ aam aadmi party ਦੇ ਨਾਲ ਗੱਠਜੋੜ ਹੋਵੇ। ਹਾਂ, ਇੱਥੋਂ ਤੱਕ ਕਿ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ, ਐਲਓਪੀ ਪ੍ਰਤਾਪ ਸਿੰਘ ਬਾਜਵਾ ਸਮੇਤ ਕਈ ਲੀਡਰ ਨਹੀਂ ਚਾਹੁੰਦੇ ਕਿ ਗੱਠਜੋੜ ਹੋਵੇ ਤੇ ਉਸ ਦੇ ਚੱਲਦਿਆਂ ਹੁਣ bharat bhushan ashu ਨੇ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈਗਾ ਕਿ ਜੇ ਗੱਠਜੋੜ ਹੁੰਦਾ, ਪਹਿਲੀ ਗੱਲ ਪੰਜਾਬ ਦੇ ਵਿੱਚ ਗੱਠਜੋੜ ਦਾ ਕੋਈ ਭਵਿੱਖ ਨਹੀਂ ਆ, ਤੇ ਜੇ ਗੱਠਜੋੜ ਹੁੰਦਾ ਤੇ ਬਤੌਰ bharat bhushan ashu ਉਹ aam aadmi party ਦੀ ਸਰਕਾਰ ਦੇ ਨਾਲ ਗੱਠਜੋੜ ਦੀ ਸਥਿਤੀ ਦੇ ਵਿੱਚ ਨਹੀਂ ਚੱਲ ਸਕਦੇ, ਘਰ ਬੈਠਣਾ ਹੀ ਮੁਨਾਸਬ ਰਹੇਗਾ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜਾ-ਕਿਹੜਾ ਕਾਂਗਰਸ ਪਾਰਟੀ ਦਾ ਲੀਡਰ, ਚਾਹੇ ਕੋਈ ਸਾਬਕਾ ਵਿਧਾਇਕ ਹੈ, ਚਾਹੇ ਕੋਈ ਸਾਬਕਾ ਮੰਤਰੀ ਹੈ, bharat bhushan ashu ਵਾਂਗੂ ਆਪਣਾ ਸਟੈਂਡ ਦੋ ਸ਼ਬਦਾਂ ਦੇ ਵਿੱਚ ਸਪਸ਼ਟ ਕਰਦੇ ਨੇ ਕਿ ਘਰ ਬੈਠਣਗੇ ਜਾਂ ਫਿਰ ਗੱਠਜੋੜ ਦੇ ਨਾਲ ਚੱਲਣਗੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।